ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਤੁਹਾਨੂੰ ਦਿਖਾ ਰਿਹਾ ਹਾਂ ਸ਼੍ਰੀ ਗੀਤਾ ਭਵਨ ਤਪਾ ਦਾ ਵਿਊ, ਜੋ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮੌਕੇ ਸ਼੍ਰੀ ਸ਼ਕਤੀ ਸੇਵਾ ਦਲ ਵੱਲੋਂ ਸਜਾਇਆ ਗਿਆ ਹੈ, ਡੈਕੋਰੇਸ਼ਨ ਕੀਤੀ ਗਈ ਹੈ। ਬਾਕਮਾਲ ਡੈਕੋਰੇਸ਼ਨ। ਕੱਲ੍ਹ ਨੂੰ 16 ਅਗਸਤ, ਦਿਨ ਸ਼ਨੀਵਾਰ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ। ਕ੍ਰਿਸ਼ਨ ਜਨਮ ਅਸ਼ਟਮੀ ਮੌਕੇ ਸ਼ਕਤੀ ਸੇਵਾ ਦਲ ਤਪਾ ਵੱਲੋਂ ਭਗਵਾਨ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੇ ਜੀਵਨ ਦੇ ਆਧਾਰਿਤ ਬਹੁਤ ਖੂਬਸੂਰਤ ਝਾਕੀਆਂ ਦਿਖਾਈਆਂ ਜਾਣਗੀਆਂ, ਜਿਸ ਦੇ ਸੰਬੰਧ ਵਿੱਚ ਤਿਆਰੀਆਂ ਚੱਲ ਰਹੀਆਂ ਨੇ। ਕੱਲ੍ਹ 16 ਅਗਸਤ, ਦਿਨ ਸ਼ਨੀਵਾਰ, ਸ਼੍ਰੀ ਗੀਤਾ ਭਵਨ ਤਪਾ ਵਿਖੇ ਪਹੁੰਚੋ ਅਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਕਰੋ, ਆਸ਼ੀਰਵਾਦ ਪ੍ਰਾਪਤ ਕਰੋ। ਤੁਹਾਨੂੰ ਇੱਧਰ ਦਿਖਾ ਰਹੇ ਹਾਂ, ਝਾਕੀਆਂ ਲਈ ਸਟੇਜ ਤਿਆਰ ਕੀਤੀ ਜਾ ਰਹੀ ਹੈ। ਵੱਖ-ਵੱਖ ਤਰ੍ਹਾਂ ਦੀਆਂ ਮਨ ਨੂੰ ਭਾਉਂਦੀਆਂ ਹੋਈਆਂ ਝਾਕੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਹੋਰ ਵੀ ਦੱਸ ਦਈਏ ਕਿ ਸ਼੍ਰੀ ਗੀਤਾ ਭਵਨ ਦੇ ਵਿੱਚ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਜਿਹੜੇ ਵੀਰਾਂ ਦੇ, ਭੈਣਾਂ ਦੇ, ਮਾਤਾਵਾਂ ਦੇ ਵਰਤ ਨੇ, ਉਹਨਾਂ ਲਈ ਵੀ ਵਰਤਾਂ ਵਾਲਾ ਸਮਾਨ ਤਿਆਰ ਕੀਤਾ ਗਿਆ ਹੈ। ਸਾਡੇ ਸ਼ਰੇਸ਼ ਜੀ ਦੇਖ ਰੇਖ ਕਰ ਰਹੇ ਨੇ, ਵਿਪੁਲ ਸ਼ਰਮਾ ਜੀ, ਉਹਨਾਂ ਦਾ ਪੁੱਤਰ। ਤੁਹਾਡੀ ਸ਼ਰੇਸ਼ ਜੀ ਨਾਲ ਗੱਲ ਕਰਵਾ ਦਿੰਦੇ ਹਾਂ। ਹਾਂਜੀ ਸ਼ਰੇਸ਼ ਜੀ, ਕਿਆ ਹਾਲ ਚਾਲ ਹੈ?
ਬਹੁਤ ਵਧੀਆ ਜੀ, ਜੈ ਰਾਧੇ ਕ੍ਰਿਸ਼ਨ ਜੀ।
ਰਾਧੇ ਕ੍ਰਿਸ਼ਨ। ਕੱਲ੍ਹ ਨੂੰ ਫਿਰ ਕ੍ਰਿਸ਼ਨ ਜਨਮ ਅਸ਼ਟਮੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਸ ਨਗਰ ਖੇੜੇ ਨੂੰ ਬੇਨਤੀ ਹੈ ਵੀ ਹਰ ਸਾਲ ਦੀ ਤਰ੍ਹਾਂ ਗੀਤਾ ਭਵਨ ਦੇ ਵਿੱਚ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਤੇ ਭਰਪੂਰ ਭੰਡਾਰਾ ਵਰਤਾਇਆ ਜਾਊਗਾ, ਜਿਹਦੇ 'ਚ ਵਰਤਾਂ ਵਾਲਿਆਂ ਲਈ ਵੀ ਪੂਰਾ ਇੰਤਜ਼ਾਮ ਹੈ ਤੇ ਸਾਰੇ ਹੁੰਮ ਹੁਮਾ ਕੇ ਗੀਤਾ ਭਵਨ ਪਹੁੰਚੋ ਤੇ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਓਕੇ, ਇਹ ਸਨ ਸ਼ਰੇਸ਼ ਚੰਦੇਲ ਜੀ। ਤੇ ਤੁਹਾਨੂੰ ਅੰਦਰ ਅਸੀਂ ਭਗਵਾਨ ਦੇ ਵੱਖ-ਵੱਖ ਸਰੂਪਾਂ ਦੇ ਵੀ ਦਰਸ਼ਨ ਕਰਵਾਉਂਦੇ ਆ। ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਰਾਧਾ ਕ੍ਰਿਸ਼ਨ ਜੀ ਦਾ ਸਰੂਪ ਦਿਖਾਵਾਂਗੇ ਤੁਹਾਨੂੰ ਸਾਹਮਣੇ। ਬਹੁਤ ਹੀ ਸੋਹਣਾ ਸਰੂਪ ਹੈ। ਇਹ ਹਾਲ ਕਮਰਾ ਆ ਗਿਆ ਗੀਤਾ ਭਵਨ ਦਾ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ, ਤਾਂ ਮੇਰੇ ਪੇਜ ਨਾਲ ਜੁੜੋ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਸਭ ਤੇ ਮਿਹਰ ਭਰੇ ਹੱਥ ਰੱਖਣ। ਰਾਧਾ ਕ੍ਰਿਸ਼ਨ ਜੀ ਦਾ ਬਹੁਤ ਹੀ ਮਨਮੋਹਿਕ ਸਰੂਪ ਦਰਸ਼ਨ ਕਰਵਾ ਰਿਹਾ ਤੁਹਾਨੂੰ ਰਾਧਾ ਕ੍ਰਿਸ਼ਨ ਜੀ ਦੇ। ਬਹੁਤ ਸੋਹਣੀ ਦਿੱਖ ਦਿੱਤੀ ਗਈ ਹੈ ਮੰਦਿਰ ਨੂੰ। ਇਹ ਗੀਤਾ ਭਵਨ ਜੀ ਦਾ, ਸ਼੍ਰੀ ਗੀਤਾ ਭਵਨ ਦਾ ਹਾਲ ਕਮਰਾ ਹੈ, ਜਿਸ ਦੇ ਵਿੱਚ ਸ਼ੇਰਾਂ ਵਾਲੀ, ਮਿਹਰਾਂ ਵਾਲੀ ਮਾਂ, ਨੈਣਾ ਦੇਵੀ ਮਾਂ, ਚਿੰਤਾਪੁਰਨੀ ਮਾਂ, ਸਭ ਤੇ ਮਿਹਰ ਕਰੋ। ਮਹਾਮਾਈ ਦਾ ਸਰੂਪ ਦਰਸ਼ਨ ਕਰੋ। ਮਾਂ ਸ਼ੇਰ ਤੇ ਸਵਾਰ ਹੈ। ਸ਼ੇਰਾਂ ਵਾਲੀ ਮਾਂ, ਮਿਹਰਾਂ ਵਾਲੀ ਮਾਂ, ਸਭ ਦੇ ਖਜ਼ਾਨੇ ਭਰਪੂਰ ਕਰੀਂ, ਨਗਰ ਖੇੜੇ ਤੇ ਸੁੱਖ ਸ਼ਾਂਤੀ ਬਖਸ਼ੀਂ। ਦਰਸ਼ਨ ਕਰਵਾ ਰਿਹਾ ਤੁਹਾਨੂੰ। ਤੁਹਾਨੂੰ ਸਿੱਧ ਮਹਾਂਪੁਰਸ਼ਾਂ ਦੇ ਵੀ ਦਰਸ਼ਨ ਕਰਵਾਵਾਂਗੇ। ਸਾਡੇ ਸ਼ਹਿਰ ਦੇ ਬਹੁਤ ਹੀ ਸਿੱਧ ਮਹਾਂਪੁਰਸ਼ ਹੋਏ ਨੇ। ਰਾਮ ਪਰਿਵਾਰ ਜੀ ਦਾ ਸਰੂਪ ਦਰਬਾਰ, ਰਾਮ ਜੀ ਦਾ ਦਰਬਾਰ, ਭਗਵਾਨ ਸ਼੍ਰੀ ਰਾਮਚੰਦਰ ਜੀ, ਮਾਤਾ ਸੀਤਾ ਜੀ, ਲਕਸ਼ਮਣ ਭਰਾਤਾ ਜੀ, ਬਹੁਤ ਹੀ ਭਵਿਆ ਸਰੂਪ। ਵੀਰ ਹਨੂਮਾਨ ਜੀ, ਇਹਨਾਂ ਦੇ ਸੇਵਕ। ਰਾਮ ਨਾ ਚਲੇ ਹਨੂਮਾਨ ਕੇ ਬਿਨਾ। ਤੁਹਾਨੂੰ ਜੋ ਮੈਂ ਕਿਹਾ ਸੀ ਵੀ ਦਰਸ਼ਨ ਕਰਵਾ ਰਿਹਾ ਸਿੱਧ ਮਹਾਂਪੁਰਸ਼ਾਂ ਦੇ, ਇਹ ਸਾਡੇ ਇਲਾਕੇ ਦੇ, ਸ਼ਹਿਰ ਦੇ ਸਿੱਧ ਮਹਾਂਪੁਰਸ਼ ਸ਼੍ਰੀ ਸ਼੍ਰੀ 1008 ਸਵਾਮੀ ਪਰਮਾਨੰਦ ਜੀ, ਅੰਦਰਲਾ ਡੇਰਾ। ਬੜੀ ਕਠਿਨ ਤਪੱਸਿਆ ਕੀਤੀ ਇਹਨਾਂ ਨੇ। ਇਹਨਾਂ ਦੀ ਤਪੱਸਿਆ ਨੂੰ ਕੋਟੀ ਕੋਟੀ ਪ੍ਰਣਾਮ ਹੈ।
ਰਾਧਾ ਕ੍ਰਿਸ਼ਨ ਜੀ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਇਹ ਸਾਰਾ ਸ਼੍ਰੀ ਭਵਨ ਤਪਾ ਦਾ ਹਾਲ ਦਾ ਵਿਊ ਹੈ। ਤੁਹਾਨੂੰ ਹੁਣ ਫਿਰ ਬਾਹਰ ਲੈ ਕੇ ਚੱਲਦੇ ਹਾਂ, ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਮੰਦਰਾਂ ਦੇ। ਸਭ ਤੇ ਅਸ਼ੀਰਵਾਦ ਬਣਿਆ ਰਹੇ। ਸਾਡੇ ਰਾਮਲੀਲਾ ਕਲੱਬ ਦੇ ਪ੍ਰਧਾਨ ਨਾਥ ਸਿੰਗਲਾ ਜੀ ਵੀ ਪਹੁੰਚ ਚੁੱਕੇ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਵਾਉਣਾ ਇੱਕ ਮਿੰਟ ਲਈ, ਇੱਕ ਮਿੰਟ ਲਈ ਉਹਨਾਂ ਨਾਲ ਗੱਲ ਕਰਵਾਉਣਾ। ਹਾਂਜੀ।
ਰਾਮ ਰਾਮ ਜੀ, ਰਾਮ ਰਾਮ।
ਕਿਵੇਂ ਪ੍ਰਧਾਨ ਜੀ?
ਠੀਕ ਹੈ ਜੀ, ਵਧੀਆ ਜੀ।
ਜਨਮ ਅਸ਼ਟਮੀ ਦਾ ਦਿਹਾੜਾ ਕੱਲ੍ਹ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਬੜਾ ਖੁਸ਼ੀ ਧੂਮ ਧਾਮ ਨਾਲ ਸ਼ਕਤੀ ਸੇਵਾ ਦਲ ਵੱਲੋਂ ਆਪਣੇ ਊਂ ਤਾਂ ਵੈਸੇ ਸਾਰੇ ਸ਼ਹਿਰ ਦੇ ਵਿੱਚ ਹੀ ਸਾਰੀ ਸੰਸਥਾਵਾਂ ਮਨਾ ਰਹੀਆਂ ਨੇ, ਵੈਸੇ ਸ਼ਕਤੀ ਸੇਵਾ ਦਲ ਵੱਲੋਂ ਇਹ ਜਿਹੜਾ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਨ ਹੈ, ਇਹ ਗੀਤਾ ਭਵਨ ਦੇ ਵਿੱਚ ਮਨਾਇਆ ਜਾਂਦਾ ਹੈ।
ਠੀਕ ਹੈ।
ਗੀਤਾ ਭਵਨ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਸ਼ਕਤੀ ਸੇਵਾ ਦਲ ਜਿਹੜਾ ਕਿ ਪਿਛਲੇ 30-35 ਸਾਲਾਂ ਤੋਂ ਲਗਾਤਾਰ ਇਹ ਮਨਾ ਰਹੇ ਨੇ ਤੇ ਉਸ ਦਾ ਇਹ ਸ਼ਕਤੀ ਸੇਵਾ ਦਲ, ਗੀਤਾ ਭਵਨ ਨਗਰ ਕਮੇਟੀ, ਗੀਤਾ ਭਵਨ ਕਮੇਟੀ ਸਾਰੇ ਰਲ ਕੇ ਇਹ ਪ੍ਰੋਗਰਾਮ ਕਰ ਰਹੇ ਨੇ। ਮੰਡੀ ਨਿਵਾਸੀਆਂ ਨੂੰ ਅਪੀਲ ਹੈ ਵੀ ਕੱਲ੍ਹ ਨੂੰ ਜ਼ਰੂਰ ਭਗਵਾਨ ਕ੍ਰਿਸ਼ਨ ਦੇ ਜਨਮ ਦਿਨ ਤੇ ਜ਼ਰੂਰ ਗੀਤਾ ਭਵਨ 'ਚ, ਸਾਰੇ ਮੰਦਰਾਂ 'ਚ ਹੀ ਜਾ ਕੇ ਆਓ, ਪਰ ਗੀਤਾ ਭਵਨ 'ਚ ਵੀ ਬਹੁਤ ਸੁੰਦਰ ਸੁੰਦਰ ਝਾਕੀਆਂ ਬਣਾ ਰਹੇ ਨੇ, ਉੱਥੇ ਪਹੁੰਚੋ, ਜ਼ਰੂਰ ਪਹੁੰਚੋ।
ਠੀਕ ਹੈ ਜੀ।
ਧੰਨਵਾਦ, ਜੈ ਸ਼੍ਰੀ ਰਾਮ।
ਇਹ ਸਨ ਰਾਮਲੀਲਾ ਕਮੇਟੀ, ਦੁਸਹਿਰਾ ਕਮੇਟੀ ਦੇ ਪ੍ਰਧਾਨ ਨਾਥ ਸਿੰਗਲਾ, ਬਿੱਟੂ ਕਹਿ ਦਿੰਦੇ ਇਹਨਾਂ ਨੂੰ। ਇਹ ਮੰਦਿਰ ਦਾ ਵਿਊ ਹੈ ਸਾਰਾ, ਹਾਲ ਦਾ, ਸ਼੍ਰੀ ਗੀਤਾ ਭਵਨ ਦੇ ਹਾਲ ਦਾ ਵਿਊ ਤੁਹਾਨੂੰ ਦਿਖਾ ਰਹੇ ਹਾਂ। ਤਾਂ ਸਾਹਮਣੇ ਸ਼ੈੱਡ ਬਣਿਆ ਹੋਇਆ ਹੈ, ਉਸ ਦੇ ਸਾਹਮਣੇ ਮੰਦਰਾਂ ਨੂੰ ਸਜਾਇਆ ਗਿਆ ਹੈ। ਇੱਧਰ ਜਗਸ਼ਾਲਾ, ਸ਼੍ਰੀ ਗੀਤਾ ਭਵਨ ਦੇ ਵਿੱਚ ਜਗਸ਼ਾਲਾ ਦਾ ਨਿਰਮਾਣ ਕਰਵਾਇਆ ਗਿਆ, ਕਿਉਂਕਿ ਜਦ ਵੀ ਕੋਈ ਗੀਤਾ ਭਵਨ ਦੇ ਵਿੱਚ ਸਮਾਗਮ ਹੁੰਦਾ ਹੈ ਤਾਂ ਹਵਨ ਕਰਨ ਲਈ ਇਸ ਜਗਸ਼ਾਲਾ ਦੇ ਵਿੱਚ ਹਵਨ ਕੀਤਾ ਜਾਂਦਾ ਹੈ। ਬਹੁਤ ਹੀ ਬਾਕਮਾਲ ਜਗਸ਼ਾਲਾ ਤਿਆਰ ਕੀਤੀ ਗਈ ਹੈ। ਤੁਹਾਨੂੰ ਸਾਰਾ ਇਹਦਾ ਵਿਊ ਦਿਖਾ ਰਹੇ ਹਾਂ ਜਗਸ਼ਾਲਾ ਦਾ ਸਾਰਾ ਵਿਊ।
ਵੀਡੀਓ ਸ਼ੇਅਰ ਅਤੇ ਲਾਈਕ ਜ਼ਰੂਰ ਕਰੋ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਇਹ ਸਾਰਾ ਵਿਊ ਹੈ ਸ਼੍ਰੀ ਗੀਤਾ ਭਵਨ ਤਪਾ ਦਾ। ਇਹ ਸਾਹਮਣੇ ਮੰਦਰ, ਜਿਨ੍ਹਾਂ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਅਸ਼ਟਮੀ ਮੌਕੇ ਤਾਂ ਬਹੁਤ ਬਹੁਤ ਧੰਨਵਾਦ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਸਭ ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ। ਬਹੁਤ ਬਹੁਤ ਧੰਨਵਾਦ।